ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਪਹਿਲਾਂ ਤੇ ਸੌਰੀ, ਮੈਂ ਬੜੇ ਦਿਨ ਹੋ ਗਿਆ ਕੋਈ ਵੀ ਵੀਡੀਓ ਅਪਲੋਡ ਨਹੀਂ ਕਰ ਪਾਈ ਕਿਉਂਕਿ ਮੇਰਾ ਬੇਬੀ ਛੋਟਾ ਹੈ, ਇਸ ਕਰਕੇ ਮੇਰਾ ਟਾਈਮ ਹੀ ਨਹੀਂ ਲੱਗਦਾ। ਤੇ ਬਾਕੀ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਇਹੋ ਜਿਹਾ ਕੰਟੈਂਟ ਲੈ ਕੇ ਆਵਾਂ ਕਿ ਜਿਹਦੇ ਨਾਲ ਸਾਰਿਆਂ ਨੂੰ ਨੌਲੇਜ ਮਿਲੇ ਤੇ ਵਧੀਆ ਵਧੀਆ ਕੰਟੈਂਟ ਹੋਣ ਤੇ ਕੋਈ ਤੇ ਮੈਂ ਚਾਹੁੰਦੀ ਹਾਂ ਕਿ ਜਿਹੜਾ ਕੰਟੈਂਟ ਮੈਂ ਲੈ ਕੇ ਆਵਾਂ ਉਹਦੇ ਨਾਲ ਤੁਹਾਨੂੰ ਕੋਈ ਨਾ ਕੋਈ ਸ਼ਿਕਸ਼ਾ ਮਿਲੇ ਤੇ ਤੁਹਾਡਾ ਵੀ ਫਾਇਦਾ ਹੋਵੇ, ਠੀਕ ਆ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਹੇਅਰ ਸਪਾ ਬਾਰੇ, ਠੀਕ ਆ। ਹੇਅਰ ਸਪਾ ਬਾਰੇ, ਲੋਰੀਅਲ ਦਾ ਹੇਅਰ ਸਪਾ, ਠੀਕ ਆ। ਇਹਦਾ ਪ੍ਰਾਈਸ ਹੈਗਾ ਵਾ ਅੱਠ ਸੌ ਰੁਪਈਆ। ਤੇ ਇਹ ਕਿੰਨੀ ਵਾਰੀ ਯੂਜ਼ ਹੋ ਜਾਂਦਾ ਵਾ? ਇਹ ਮਤਲਬ ਛੇ ਸੱਤ ਮਹੀਨੇ ਵਧੀਆ, ਜੇ ਮਤਲਬ ਆਪਣੇ ਤੇ ਅਪਲਾਈ ਕਰਨਾ ਵਾ ਤੇ ਛੇ ਸੱਤ ਮਹੀਨੇ ਬਹੁਤ ਵਧੀਆ ਇਹਦਾ ਯੂਜ਼ ਹੋ ਜਾਂਦਾ ਵਾ। ਤੁਸੀਂ ਇਹਨੂੰ ਪੰਦਰਾਂ ਦਿਨ ਬਾਅਦ ਕਰ ਸਕਦੇ ਹੋ, ਠੀਕ ਆ, ਹਫਤੇ ਬਾਅਦ ਵੀ ਕਰ ਸਕਦੇ ਹੋ ਜੇ ਤੁਹਾਡੇ ਵਾਲ ਡੈਮੇਜ ਹੋਏ ਨੇ, ਠੀਕ ਆ। ਪਹਿਲਾਂ ਤਾਂ ਅਸੀਂ ਵਾਲਾਂ ਨੂੰ ਵਾਸ਼ ਕਰ ਲੈਣਾ ਵਾ, ਠੀਕ ਆ। ਉਸ ਤੋਂ ਬਾਅਦ ਥੋੜ੍ਹੇ ਜਦੋਂ ਸੁੱਕ ਜਾਣਗੇ, ਥੋੜ੍ਹੇ ਥੋੜ੍ਹੇ ਸੁੱਕ ਜਾਣਗੇ ਵਾਲ, ਫਿਰ ਅਪਲਾਈ ਕਰਨਾ, ਠੀਕ ਆ। ਤੇ ਇੰਨਾ ਕੁ ਪ੍ਰੋਡਕਟ ਲੈ ਕੇ ਇੱਦਾਂ ਕਰਕੇ ਤੇ ਇੱਦਾਂ ਸਾਰੇ ਵਾਲਾਂ ਤੇ ਇੱਦਾਂ ਅਪਲਾਈ ਕਰ ਲੈਣਾ, ਠੀਕ ਆ। ਤੇ ਅਪਲਾਈ ਕਰਕੇ ਤੇ ਇਹਨੂੰ ਬਾਅਦ ਵਿੱਚ ਤੀਹ ਮਿੰਟ ਸੁਕਾਉਣਾ ਵਾ। ਤੇ ਸੁਕਾਉਣ ਤੋਂ ਬਾਅਦ ਤੁਸੀਂ ਮਤਲਬ ਜਦੋਂ ਸੁਕਾਉਣਾ ਵਾ ਉਹ ਤੋਂ ਪਹਿਲਾਂ ਤੁਸੀਂ ਗਰਮ ਕੱਪੜਾ ਲੈ ਕੇ ਨਾ ਥੋੜ੍ਹਾ ਗਰਮ ਪਾਣੀ ਵਿੱਚ ਡਿਪ ਕਰਕੇ ਕੱਪੜੇ ਨੂੰ ਜਾਂ ਟਾਵਲ ਨੂੰ ਤੇ ਉਹਨੂੰ ਸਿਰ ਤੇ ਬੰਨ੍ਹ ਲੈਣਾ ਤੇ ਤੀਹ ਮਿੰਟ ਇੱਦਾਂ ਹੀ ਰੱਖਣਾ ਵਾ ਵਾਲਾਂ ਨੂੰ, ਠੀਕ ਆ। ਉਸ ਤੋਂ ਬਾਅਦ ਤੁਸੀਂ ਵਾਰਮ ਵਾਟਰ ਨਾਲ ਇਹਨੂੰ ਵਾਸ਼ ਕਰ ਸਕਦੇ ਹੋ, ਠੀਕ ਆ। ਜਦੋਂ ਵੀ ਕਰਨਾ ਇੱਦਾਂ ਕਰਕੇ, ਠੀਕ ਆ। ਹੁਣ ਮੈਂ ਇਹਨੂੰ ਵਾਸ਼ ਕਰਕੇ ਤੁਹਾਨੂੰ ਦਿਖਾਉਂਦੀ ਆ ਪ੍ਰੋਪਰ ਲੁੱਕ। ਹੇਅਰ ਵਾਸ਼ ਕਰਨ ਤੋਂ ਬਾਅਦ ਮੈਂ ਹੇਅਰ ਨੂੰ ਥੋੜ੍ਹਾ ਸੁਕਾ ਲਾਂਗੀ, ਠੀਕ ਆ। ਹੇਅਰ ਨੂੰ ਸੁਕਾਉਣ ਤੋਂ ਬਾਅਦ ਤੁਸੀਂ ਕੋਈ ਵੀ ਸੀਰਮ ਲੈ ਕੇ ਤੇ ਉਹਨੂੰ ਅਪਲਾਈ ਕਰ ਸਕਦੇ ਹੋ ਥੋੜ੍ਹੇ ਗਿੱਲੇ ਗਿੱਲੇ ਵਾਲਾਂ ਤੇ, ਥੋੜ੍ਹੇ ਗਿੱਲੇ ਗਿੱਲੇ ਵਾਲਾਂ ਤੇ ਕਰਨਾ, ਇਹ ਨਹੀਂ ਕਿ ਪੂਰੇ ਸੁੱਕ ਜਾਣ ਤੇ ਫਿਰ ਅਪਲਾਈ ਕਰਨਾ। ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਮੇਰੇ ਵਾਲਾਂ 'ਚ ਸ਼ਾਈਨ, ਠੀਕ ਆ। ਸਪਾ ਤੋਂ ਬਾਅਦ ਕਿੰਨੀ ਸ਼ਾਈਨ ਆ ਗਈ ਆ ਤੇ ਵਾਲ ਸਟ੍ਰੇਟ ਵੀ ਲੱਗਣ ਡੇ ਮੇਰੇ ਪੂਰੇ।
ਕੋਈ ਵੀ ਸੀਰਮ ਲੈ ਕੇ ਤੁਸੀਂ ਇਸ ਤਰ੍ਹਾਂ ਅਪਲਾਈ ਕਰ ਲੈਣਾ ਵਾਲਾਂ ਦੇ ਉੱਪਰ, ਗਿੱਲੇ ਗਿੱਲੇ ਵਾਲਾਂ ਦੇ ਉੱਪਰ, ਠੀਕ ਆ। ਦੇਖੋ ਮੇਰੇ ਵਾਲਾਂ 'ਚ ਕਿੰਨੀ ਸ਼ਾਈਨ ਆ ਗਈ ਆ, ਠੀਕ ਆ। ਤੇ ਵਾਲ ਸਟ੍ਰੇਟ ਵੀ ਲੱਗਣ ਡੇ ਮੇਰੇ। ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਤੇ ਜਾਣਾ ਹੋਵੇ, ਪਹਿਲਾਂ hairspa ਕਰਕੇ ਤੇ ਫਿਰ ਜਾ ਸਕਦੇ ਹੋ। ਤੁਹਾਡੇ ਵਾਲ ਦੇਖਿਓ ਕਿੰਨੇ ਸ਼ਾਈਨਿੰਗ ਕਰਨਗੇ ਤੇ ਤੁਹਾਨੂੰ ਸਾਰੇ ਜਾਣੇ ਪੁੱਛਣਗੇ ਕਿ ਤੁਸੀਂ ਕੀ ਕੀਤਾ ਵਾਲਾਂ ਨੂੰ। ਸਟ੍ਰੇਟਨਰ ਫੇਰ ਲੈਣਾ ਵਾ ਉਸ ਤੋਂ ਬਾਅਦ ਥੋੜ੍ਹਾ ਜਿਹਾ, ਤੇ ਉਹਦੇ ਨਾਲ ਜਿਹੜੇ ਵਾਲ ਵਾਲ ਆ ਉਹ ਵੀ ਥੋੜ੍ਹੇ ਸਟ੍ਰੇਟ ਹੋ ਜਾਣਗੇ। ਹੁਣ ਮੈਂ ਸਟ੍ਰੇਟ ਕਰਾਂਗੀ ਵਾਲ ਥੋੜ੍ਹੇ ਥੋੜ੍ਹੇ, ਜ਼ਿਆਦਾ ਨਹੀਂ। ਤੇ ਜਿਹੜਾ ਸਟ੍ਰੇਟਨਰ ਆ ਉਹ ਬਹੁਤੇ ਗਿੱਲੇ ਵਾਲਾਂ ਉੱਪਰ ਨਹੀਂ ਲਗਾਉਣਾ, ਜਦੋਂ ਪੂਰੇ ਡਰਾਈ ਹੋ ਜਾਣਗੇ ਵਾਲ ਫਿਰ ਲਗਾਉਣਾ ਵਾ, ਠੀਕ ਆ। ਮੈਂ ਵਾਲ ਬਿਲਕੁਲ ਹੁਣ ਡਰਾਈ ਹੋ ਗਏ ਨੇ, ਠੀਕ ਆ। ਤੇ ਕਿਸੇ ਵੀ ਕੰਪਨੀ ਦਾ ਸਟ੍ਰੇਟਨਰ ਲੈ ਕੇ ਤੇ ਤੁਸੀਂ ਦੇਖ ਲਓ ਕਿਹੜੀ ਕੰਪਨੀ ਦਾ ਵਾਲ ਸਟ੍ਰੇਟ ਕਰ ਸਕਦੇ ਹੋ। ਵੈਸੇ ਕਹਿੰਦੇ ਆ ਕਿ ਵਾਲ ਸਟ੍ਰੇਟ ਮਤਲਬ ਸਪਾ ਤੋਂ ਬਾਅਦ ਵਾਲ ਸਟ੍ਰੇਟ ਨਹੀਂ ਕਰਨੇ ਚਾਹੀਦੇ, ਪਰ ਕੋਈ ਗੱਲ ਨਹੀਂ, ਜਦੋਂ ਅਸੀਂ ਕਿਤੇ ਜਾਣਾ ਹੋਵੇ ਤੇ ਜਿਨ੍ਹਾਂ ਨੇ ਰਿਬੌਂਡਿੰਗ ਵਗੈਰਾ ਨਹੀਂ ਕਰਾਈ, ਸਮੂਥਨਿੰਗ ਨਹੀਂ ਕਰਵਾਈ, ਉਹ ਥੋੜ੍ਹਾ ਸਟ੍ਰੇਟਨਰ ਲੈ ਕੇ ਵਾਲਾਂ ਨੂੰ ਸਟ੍ਰੇਟ ਕਰ ਸਕਦੇ ਨੇ, ਕੋਈ ਚੱਕਰ ਨਹੀਂ, ਠੀਕ ਆ। ਤੇ ਕਿਸੇ ਵੀ ਪਾਰਲਰ ਤੇ ਜਾਣ ਦੀ ਲੋੜ ਨਹੀਂ ਸਾਨੂੰ, ਘਰੇ ਬੈਠੇ ਸਾਡੇ ਵਾਲ ਸਟ੍ਰੇਟ ਹੋ ਜਾਣਗੇ। ਤੇ ਇਹ ਵੇਖਿਓ ਤੁਹਾਡੇ ਹਫਤਾ ਇੱਕ ਵਾਲ ਇੱਦਾਂ ਹੀ ਰਹਿਣਗੇ। ਤੇ ਸ਼ੈਂਪੂ ਵੀ ਥੋੜ੍ਹਾ ਵਧੀਆ ਕੁਆਲਿਟੀ ਦਾ ਯੂਜ਼ ਕਰਨਾ ਪਹਿਲਾਂ। ਤੇ ਆ ਰਹੀ ਫਾਈਨਲ ਲੁੱਕ। ਤੁਸੀਂ ਵੀ ਪਾਰਟੀ ਫੰਕਸ਼ਨ ਤੇ ਇਦਾਂ ਦਾ ਹੇਅਰ ਸਟਾਈਲ ਬਣਾ ਕੇ, ਇਦਾਂ ਦੇ ਸਟ੍ਰੇਟ ਜਿਹੇ ਹੇਅਰ ਕਰਕੇ ਜਾ ਸਕਦੇ ਹੋ। Keep watching. Thank you.